ਦੱਸਿਆ?
ਡਰਾਈਵਰ ਮੰਨਿਆ ਜੀ।
ਇੱਕ ਮਿੰਟ, ਇੱਕ ਮਿੰਟ, ਉਧਰ ਕਰਕੇ ਸੁਣਾ। ਕਿੱਧਰ ਡਰਾਈਵਰ ਕਿੱਧਰ?
ਉਹ ਗੱਡੀ ਜਾਈ ਆਪਣੇ ਕੋਲ, ਉਹਦੀ ਮੂਵੀ ਬਣਾ ਲਈ, ਸਾਰਾ ਕੁਝ ਹੋ ਗਿਆ।
ਬੁਲਵਾਓ ਉਹਦੇ ਕੋਲੋਂ।
ਉਹ ਕਹਿੰਦਾ ਉਹ ਅਖਬਾਰ ਆ ਜੀ ਆਖਦਾ, ਉਹਨੇ ਕਹਿਤਾ ਸਾਰਾ ਕੁਝ। ਉਹ ਤਾਂ ਮੈਨੂੰ ਜਿੱਥੇ ਕਹੋਗੇ ਮੈਂ ਸੱਚਾਈ ਕਹੂੰਗਾ।
ਗੁਰਦੀਪ ਰੰਧਾਵਾ ਦੀ ਦਾਰੂ
ਆ ਨੌ ਸੌ ਕਿੰਨੀ, ਨੌ ਸੌ ਪੇਟੀ ਆ ਨਾ? ਨੌ ਸੌ ਪੇਟੀ, ਨੌ ਸੌ ਪੇਟੀ ਸ਼ਰਾਬ ਦੀ।
ਉਹ ਪਿੱਛੇ ਹੋ ਜਾਓ, ਪਿੱਛੇ ਪਾਸੇ ਹੋ ਜਾਓ।
ਕਿੱਥੇ, ਕਿੱਧਰ? ਇੱਕ ਮਿੰਟ, ਇਹ ਤੋਂ ਬੁਲਵਾਓ ਇੱਥੋਂ।
ਨਹੀਂ ਨਹੀਂ, ਉਹ ਬੁਲਵਾ ਲਿਆ ਜੀ, ਬੁਲਵਾ ਲਿਆ।
ਕਿਹਦੀ ਕਿਹਦੀ ਸ਼ਰਾਬ ਹੈ?
ਭਾਜੀ, ਅਸੀਂ ਨਾਲੇ ਲਏ ਇਹ ਡੇਰੇ ਬਾਬੇ ਨਾਨਕ ਦੇ ਵੋਟਾਂ ਪੈਣ ਲਈ ਉੱਥੇ ਜਾਣੀ ਜੋ ਧਾਰੀਵਾਲ ਨੇ।
ਧਾਲੀਵਾਲ ਕਿਹੜੇ ਮੰਤਰੀ ਨੇ?
ਹਾਂਜੀ, ਆਮ ਆਦਮੀ ਪਾਰਟੀ ਦੇ।
ਕਿਹਨੇ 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 ਭਜਵਾਈ ਹੈ?
ਭਜਵਾਈ ਇਹ ਆਪਣੇ ਮੰਤਰੀ ਸਾਹਿਬ ਨੇ।
ਮੰਤਰੀ ਸਾਹਿਬ ਨੇ।
ਮੰਤਰੀ ਨੇ ਧਾਰੀਵਾਲ।
ਧਾਲੀਵਾਲ।
ਲਓ ਜੀ, ਵੇਖ ਲਓ।
ਆ ਸੀ ਆ ਸ਼ਰੇਆਮ ਹੀ।
ਇਹ ਇਹਨਾਂ ਦੀ ਇੱਜ਼ਤ ਕਰਨੀ।
ਸ਼ਰੇਆਮ ਹੀ, ਹਾਂ।
ਇਹਦਾ ਵਿਚਾਰੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਹਾਡਾ ਕੀ ਨਹੀਂ, ਤੁਹਾਡਾ ਨਹੀਂ ਕਸੂਰ।
ਵਾਲਿਆਂ ਦੀ ਹੈ, ਠੀਕ ਹੈ।
ਨੌ ਸੌ ਪੇਟੀ ਉਹ ਚ।
ਗੱਡੀ ਬੈਕ ਕਰ ਦਈਏ, ਸੁੱਟ ਦਈਏ ਥੱਲੇ।
ਨਾਂ ਲਓ ਉਹਨਾਂ ਦਾ। ਕਿੱਥੇ ਕਢਾਈ, ਕਿੱਥੇ?
ਇਹ ਇੰਨਾ ਨਹੀਂ ਨੇ ਪੱਕਾ ਦੱਸਿਆ ਮੈਨੂੰ ਇਹਨਾਂ ਨੇ, ਜਿਹੜੇ ਬੰਦੇ ਭੇਜੇ ਇਹਨਾਂ ਨੇ ਕਿਹਾ ਬਟਾਲੇ ਬਾਈਪਾਸ ਤੇ ਰੋਕ, ਅਸੀਂ ਉੱਥੇ ਆਉਣੇ।
ਅੱਛਾ।
ਨੇ ਟਿਕਾਣਾ ਬ- ਬਟਾਲਾ ਬਾਈਪਾਸ ਦੱਸਿਆ ਸੀ ਕਿੱਥੇ ਲੈ ਕੇ ਜਾਣੀ ਹੈ?
ਬਟਾਲੇ ਬਾਈਪਾਸ ਤੇ ਦੱਸਿਆ, ਗਾੜੀ ਦਾ ਨੀ ਮੈਨੂੰ ਪਤਾ, ਜੋ ਹੁੰਦਾ ਤੇ ਤੁਹਾਨੂੰ ਮੈਂ ਵੀ ਦੱਸ ਦਿੰਦਾ ਵੀਰ।
ਹਾਂ, ਤੇ ਕਿਹੜੇ ਕਿਹੜੇ ਬੰਦੇ, ਕਿਹੜੇ ਦਾ ਨੰਬਰ ਭੇਜਿਆ ਸੀ?
ਖੜਨੀ ਮੇਰਾ ਮੋਬਾਈਲ ਤੁਹਾਡੇ ਬੰਦੇ ਕੋਲ ਜੋ ਤੁਸੀਂ।
ਕਿੱਥੇ ਬਾ ਉਹ ਉਹ- ਉਹ ਪੁਲਿਸ ਨੂੰ ਹੀ ਦਵਾਂਗੇ।
ਉਹ ਨੰਬਰ ਲਾਓ ਮਲਕ ਦੇ। ਇਹਨੂੰ ਬੈਕ ਸਾਰੀ ਬੈਕ ਸਟਾਰਟ ਕਰਕੇ ਨਾ।
ਹਾਂ, ਕਰ ਦੋ, ਬੈਕ ਬੈਕ ਕਰ ਦੋ। ਹਾਂ।
ਸਟਾਰਟ ਕਰਨੀ ਤਾਂ ਅੱਗੇ ਨੂੰ ਲਾਓ ਧੱਕਾ।
ਉਹ ਭਾਜੀ, ਮੇਰੀ ਗੱਲ ਸੁਣੋ, ਗੱਡੀ ਗੱਡੀ ਜਿਹੜੀ ਹੈ ਨਾ, ਵਾਹਨ ਚਲਾਓ।
ਹਾਂ।
ਸਭ ਤੋਂ ਵਧੀਆ ਗੱਲ, ਇਹ ਗੱਡੀ ਥਾਣੇ ਵੀ ਚੱਲ ਗਈ ਨਾ ਭਾਜੀ, ਉਹ ਗੱਡੀ ਥਾਣੇ ਵੀ ਚੱਲ ਗਈ ਨਾ, ਇਹ ਰਫੂ ਜਫੂ ਹੋ ਜਾਣਾ ਜੀ, ਇੱਥੋਂ ਗੱਡੀ ਨਿਕਲਣੀ ਨਹੀਂ।
ਇੱਥੇ ਸੁੱਟੋ ਯਾਰ, ਇੱਥੇ ਸੁੱਟੋ। ਆਓ ਯਾਰ, ਸਾਰੇ ਜਣੇ ਆਓ।
ਚਲੋ ਚਲ।
ਲਓ ਧੱਕਾ ਇਹਨੂੰ।
ਕਹਿੰਦੇ
ਫਿਰ ਰਸਤੇ ਦਾ ਸਾਈਡ ਤੇ ਕਰਵਾ ਲਓ।
ਮਾਮੇ, ਇੱਕ ਨੰਬਰ। ਦੋ ਗੱਡੀਆਂ ਇੱਥੇ ਰਹੋ।
ਲੋਕੇਸ਼ਨ ਪੁੱਛੋ।
ਆਪਾਂ ਟਰੱਕ ਆਪਾਂ ਇੱਥੋਂ ਮੇਰੀ ਗੱਲ ਨਹੀਂ ਤੁਸੀਂ ਸਮਝਦੇ, ਇਹਨੂੰ ਭੈਣ ਨਹੀਂ ਹੋਣੀ ਇੱਥੇ ਸਿੱਧੀ ਯਾਰ।
ਕਿਵੇਂ ਕਰਨਾ? ਸਹੀ ਗੱਲ ਆ। ਅਵਾਨ ਚ ਧਾਰ ਦੇ ਯਾਰ,
ਇੱਥੇ ਸਿੱਟਾਂਗੇ ਯਾਰ।
ਥੱਲੇ ਧਾਰ ਤੇ ਟਾਇਰ।
ਪਿੱਛੇ ਹੋ ਜਾਓ ਓਏ, ਆ ਜਾ ਇੱਧਰ ਪਿੱਛੇ ਹੋ ਜਾਓ।
ਕੀ ਹੋਇਆ?
ਇਹਨਾਂ ਤੇ ਉਹਨੂੰ ਨਾ ਤੂੰ ਨਾ ਬੋਲ।
ਕੋਈ ਇਹਨਾਂ ਰੋਟੀ ਰੋਟੀ ਖਵਾਓ ਤੁਸੀਂ, ਇਹਨਾਂ ਰੋਟੀ ਰੋਟੀ ਖਵਾਓ, ਇਹਨਾਂ ਰੋਟੀ ਰੋਟੀ ਖਵਾਓ।
ਆ ਕਿਹਦਾ ਫੋਨ ਹੈ?
ਮੇਰਾ ਮੇਰਾ ਕੀਤੀ ਗੱਲ
ਕਰ ਲਈ ਆ।